ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ, ਨੌਵਾਂ ਸਹਿਦੇਵਾ, ਸਿੰਘੋ ਸ਼ਹੀਦੋ। ਸੋ ਸਤਿਗੁਰੂ ਕੇ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਇਲਾਹੀ ਅਕਾਲੀ ਬਾਣੀ ਜਪਜੀ ਸਾਹਿਬ ਤੇ ਆਪਾਂ ਅੱਜ ਵਿਚਾਰ ਕਰਦੇ ਆ। ਪਹਿਲੀ ਵਾਰ ਤਾਂ ਜਪਜੀ ਸਾਹਿਬ ਜਿਹੜੇ ਪੁਰਾਤਨ ਆਪਣੇ ਹੱਥ ਲਿਖਤ ਨੇ, ਲਿਖਤਾਂ ਨੇ ਜਿਹੜੀਆਂ ਜਾਂ ਪੁਰਾਤਨ ਸਰੂਪ ਨੇ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹਦਾ ਨਾਮ ਜਪਜੀ ਸਾਹਿਬ ਦਾ ਨਾਮ ਜਪ ਨੀਸਾਨ। ਨਿਸ਼ਾਨ ਤਾਂ ਤੁਸੀਂ ਸਮਝਦੇ ਹੋ ਨਿਸ਼ਾਨੀ, ਕੋਈ ਮੋਹਰ ਲੱਗ ਜਾਣੀ, ਨਿਸ਼ਾਨ ਦਾ ਮਤਲਬ ਨਿਸ਼ਾਨੀ, ਮੋਹਰ। ਇਹਦਾ ਨਾਮ ਜਪ ਨਿਸ਼ਾਨ ਰੱਖਿਆ ਵੀ ਜਿਹੜਾ ਇਹਨੂੰ ਜਪੀ ਜਾਵੇਗਾ। ਜਪ ਦਾ ਮਤਲਬ ਹੁੰਦਾ, ਜਿਹੜੇ ਕਹਿੰਦੇ ਨੇ ਨਾ ਵੀ ਗੁਰਬਾਣੀ ਇੱਕ ਵਾਰੀ ਪੜ੍ਹ ਲਈ ਬਸ ਦੁਬਾਰੇ ਦੁਬਾਰੇ ਕੀ ਲੋੜ ਹੈ, ਉਹਨਾਂ ਨੂੰ ਸਵਾਲ ਕਰੋ ਵੀ ਫਿਰ ਜਪ ਦਾ ਮਤਲਬ ਕੀ ਹੈ। ਜਪ ਉਹ ਉਹਨੂੰ ਕਹਿੰਦੇ ਨੇ ਜਿਹੜਾ ਜਪਣ ਜਪੀ ਜਾਵੇ, ਜਪੀ ਜਾਵੇ, ਜਪੀ ਜਾਵੇ। ਇਹ ਕੋਈ ਸੰਸਾਰ ਦਾ ਗਿਆਨ ਨਹੀਂ ਹੈਗਾ। ਬਾਕੀ ਇਹ ਬ੍ਰਹਮ ਦੀ ਗੱਲ ਹੈ ਨਾ, ਸੰਸਾਰ ਤੋਂ ਉੱਚੇ ਉੱਠਣ ਦੀ ਗੱਲ ਹੈ। ਬ੍ਰਹਮ ਖੰਡਾਂ ਬ੍ਰਹਮੰਡਾਂ ਦਾ ਰਸਤਾ ਇਹ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾਂ। ਦੱਸੋ ਫਿਰ ਜਿਹੜੇ ਕਹਿੰਦੇ ਨੇ ਇੱਥੇ ਹੈ ਸਾਰਾ ਕੁਝ, ਉਹਨਾਂ ਨੂੰ ਪੁੱਛੋ ਮਹਾਰਾਜ ਕਿਹੜੇ ਉਹ ਕਿਹੜਾ ਰਸਤਾ ਹੈ ਗੁਰੂ ਸਾਹਿਬ ਜਿਹੜੇ ਨੂੰ ਕਹਿੰਦੇ ਨੇ ਵੀ ਉਹ ਮਾਰਗ ਦੇ ਭਾਈ ਕੋਹ ਕਿਲੋਮੀਟਰ ਗਿਣੇ ਨਹੀਂ ਜਾਂਦੇ। ਦੱਸੋ ਇੱਥੇ ਸਵਾਲ ਅੜਦਾ ਨਾ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਵੀ ਉਹ ਕਿਹੜਾ ਮਾਰਗ ਹੈ? ਅਮਰੀਕਾ, ਕੈਨੇਡਾ ਜਾਂ ਕੋਈ ਹੋਰ ਬਾਹਰਲਾ ਦੇਸ਼ ਹੈ, ਉਹ ਤਾਂ ਗਿਣ ਰੱਖੇ ਨੇ, ਸੂਰਜ ਤੱਕ ਵੀ ਗਿਣ ਰੱਖੀ ਹੈ, ਚੰਦਰਮਾ ਤੱਕ ਵੀ ਕਿਲੋਮੀਟਰ ਗਿਣ ਰੱਖੇ ਨੇ। ਗੁਰੂ ਸਾਹਿਬ ਕਹਿੰਦੇ ਗਿਣੇ ਹੀ ਨਹੀਂ ਜਾਂਦੇ, ਕੋਈ ਖੇਡ ਹੋਰ ਹੈ। ਇਹਨਾਂ ਜਿਹੜੇ ਭਕਾਈ ਮਾਰਦੇ ਨੇ ਉਹਨਾਂ ਮਗਰ ਨਹੀਂ ਲੱਗਣਾ। ਗੁਰੂ ਸਾਹਿਬ ਦੀ ਇੱਥੋਂ ਸ਼ੁਰੂਆਤ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਪ ਨਿਸ਼ਾਨ। ਵੀ ਜੇ ਤੁਸੀਂ ਜਪ ਨੂੰ ਪੜੋਗੇ, ਜਪ ਜੀ ਕਰੀ ਜਾਓਗੇ, ਕਰਦੇ ਹੀ ਰਹੋਗੇ, ਤੁਹਾਡੇ ਮੱਥੇ ਵਿੱਚ ਅੰਤਰਮੁਖੀ ਤੁਹਾਡੀ ਰੂਹ ਹੈ ਜਿਹੜੀ ਸਰੀਰ ਤੋਂ ਬਾਹਰ ਨਿਕਲ ਕੇ ਜਿਹੜੀ ਖੜਦੀ ਹੈ ਨਾ, ਸਿਵਿਆਂ ਦੇ ਵਿੱਚ ਸਰੀਰ ਫੂਕਿਆ ਜਾਂਦਾ ਹੈ, ਸਰੀਰ ਤੋਂ ਬਾਹਰ ਸਾਡੇ ਸਰੀਰ ਨੂੰ ਮੱਚਦੇ ਨੂੰ ਇੱਕ ਚੀਜ਼ ਦੇਖਦੀ ਹੁੰਦੀ ਹੈ ਰੂਹ, ਸੂਖਮ ਰੂਪ, ਸੂਖਮ ਸਰੀਰ, ਉਹਦੇ ਉੱਤੇ ਨਿਸ਼ਾਨੀ ਪੈ ਜਾਂਦੀ ਹੈ, ਮੋਹਰ ਲੱਗ ਜਾਂਦੀ ਹੈ ਵੀ ਇਹ ਜਪ ਜੀ ਸਾਹਿਬ ਕਰਿਆ। ਇਹਦਾ ਨਾਮ ਜਪ ਨਿਸ਼ਾਨ ਵੀ ਵਾਰੀ-ਵਾਰੀ ਜਪਿਆ।
ਜਪ ਨਿਸ਼ਾਨ, ਇਹਦਾ ਨਾਮ ਜਪ ਨਿਸ਼ਾਨ ਹੈ। ਫਿਰ ਇਸ ਬਾਣੀ ਦਾ ਕਿੰਨਾ ਹੀ ਮਹਾਤਮ ਹੈ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਭਾਈ ਇਹ ਪੌੜੀਆਂ ਨੇ ਸਾਡੇ ਜਿੱਥੇ ਜਿੱਥੇ ਅਸੀਂ ਬ੍ਰਹਮ ਦੀ ਵਿਚਾਰ ਕੀਤੀ ਹੈ ਜਾਂ ਅਕਾਲ ਪੁਰਖ ਦੇ ਸਾਹਮਣੇ ਅਸੀਂ ਖੜੇ ਸੋਦਰ ਉਚਾਰੀ, ਹੋਰ ਪੌੜੀਆਂ ਸਾਰਿਆਂ ਨੂੰ ਤਰਤੀਬਵਾਰ ਲਿਖ ਦਿਓ, ਜਿਹੜਾ ਇਹ ਪੜ੍ਹੇਗਾ ਤਰਤੀਬਵਾਰ ਤਰੀਕੇ ਨਾਲ ਲਿਖਿਆ ਹੋਇਆ ਪੌੜੀ ਦਰ ਪੌੜੀ, ਉਹਦਾ ਭਲਾ ਹੋਵੇਗਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਪ ਜੀ ਕੰਠ, ਕੀ ਕਹਿੰਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ? ਜਪ ਜੀ ਕੰਠ ਨਿੱਤਾ ਪ੍ਰਤ ਰਟੈ। ਕਹਿੰਦੇ ਯਾਦ ਕਰਕੇ ਇਹਨੂੰ ਦਿਨ ਰਾਤ ਰਟਦੇ ਰਹੋ। ਜਿਹੜੇ ਕਹਿੰਦੇ ਨਾ ਤੋਤਾ ਰੱਟੈ, ਇਹ ਰਟੈ ਸ਼ਬਦ ਇੱਥੇ ਆਇਆ ਹੈ। ਜਨਮ ਜਨਮ ਕੇ ਕਿਲਵਿਖ ਕੱਟੈ, ਕਹਿੰਦੇ ਪੁਰਾਣੇ ਅਨੇਕਾਂ ਜਨਮਾਂ ਦੇ ਜਿਹੜੇ ਤੇਰੇ ਭੌਂਕਦਾ ਫਿਰਦਾ ਸੀ, ਭਟਕਦਾ ਫਿਰਦਾ ਸੀ, ਕੂਕਰ ਸੂਕਰ ਭਰਮ ਤੇ ਤੋਹਿ ਲਾਜ ਨਾ ਆਈ। ਮਹਾਰਾਜ ਕਹਿੰਦੇ ਬੰਦੇ ਤੂੰ ਪਹਿਲਾਂ ਕਦੇ ਕੂਕਰ ਕੁੱਤਾ ਬਣਿਆ, ਸੂਰ ਬੰਦਿਆ, ਉਹ ਉਹ ਤਾਂ ਤੈਨੂੰ ਕਹਿੰਦੇ ਸ਼ਰਮ ਨਹੀਂ ਆਈ ਹੈਗੀ, ਕੂਕਰ ਬਣ ਕੇ ਸੂਰ ਬਣ ਕੇ ਖਾਈਆਂ ਖਾਲੀਆਂ ਦੇ ਵਿੱਚੋਂ ਗਾਦ ਰੇਗੜ ਇਹ ਚੀਜ਼ਾਂ ਖਾਂਦਾ ਰਿਹਾ, ਗੰਦ ਪਿਲ, ਉਦੋਂ ਤੈਨੂੰ ਸ਼ਰਮ ਨਾ ਆਈ। ਹੁਣ ਕਹਿੰਦੇ ਮੈਨੂੰ ਤਾਂ ਗੁਰਦੁਆਰੇ ਜਾਣ ਲੱਗੇ ਸ਼ਰਮ ਆਉਂਦੀ ਹੈ, ਮੈਨੂੰ ਸਿਮਰਨ ਕਰਨ ਵੇਲੇ ਸ਼ਰਮ ਆਉਂਦੀ ਹੈ, ਕਹਿੰਦੇ ਉਦੋਂ ਸ਼ਰਮ ਨਹੀਂ ਆਈ। ਗੁਰੂ ਸਾਹਿਬ ਕਹਿੰਦੇ ਕਲਮਲ ਕਟੈ, ਜਨਮਾਂ ਜਨਮਾਂ ਦੇ ਇਹ ਜਪ ਇਹ ਬਾਣੀ ਤੇਰੇ ਕਲਮਲ ਤੇਰੇ ਪਾਪ ਕੱਟ ਦੇਣੇ ਆ। ਜਪ ਜੀ ਕੰਠ ਨਿੱਤਾ ਪ੍ਰਤ ਰਟੈ, ਕਹਿੰਦੇ ਰੋਜ਼ ਰਟੋ। ਗੁਰੂ ਨਾਨਕ ਪਾਤਸ਼ਾਹ ਦਾ ਬਚਨ ਨੇ ਬਚਨ ਨੇ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਲਿਖਿਆ ਹੈ, ਜਦੋਂ ਗੁਰੂ ਅੰਗਦ ਦੇਵ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਦੋਂ ਗੁਰੂ ਚੇਲੇ ਦੇ ਆਪਦੇ ਵਿਚਾਰ ਹੋਏ ਨਾ, ਆਪਾਂ ਤਾਂ ਆਮ ਭਕਾਈ ਮਾਰਦੇ ਹਾਂ, ਉਹਦੇ ਨਾਲ ਚੁਗਲੀਆਂ ਕਰ ਲਈਆਂ, ਉਹਦੇ ਨਾਲ ਨਿੰਦਿਆ ਕਰ ਲਈ, ਪਰ ਜਦੋਂ ਗੁਰੂ ਤੇ ਚੇਲੇ ਦੀ ਆਪਦੇ ਵਿੱਚ ਗੱਲ ਬਣ ਗੱਲ ਸੁਣ ਹੁੰਦੀ ਹੈ, ਉਹ ਸੁਣਨ ਵਾਲੀਆਂ ਹੁੰਦੀਆਂ ਨੇ। ਵੀ ਗੁਰੂ ਆਪ ਜਿਵੇਂ ਆਪਣੇ ਪੁੱਤਰ ਨੂੰ ਪਿਓ ਕਹਿੰਦਾ ਨਾ ਵੀ ਐਂ ਕਰੀ ਪੁੱਤ, ਐਂ ਕਰੀ ਪੁੱਤ, ਮੈਂ ਤਾਂ ਹੁਣ ਦੇਖੇ ਥੋੜ੍ਹੇ ਚਿਰਾਂ ਦਾ, ਪਤਾ ਨਹੀਂ ਮੈਂ ਕਦੋਂ ਸਰੀਰ ਛੱਡ ਜਾਣਾ, ਤੇਰੇ ਤੂੰ ਇਸ ਤਰ੍ਹਾਂ ਚੱਲਣਾ ਸੰਸਾਰ ਤੇ, ਇਸ ਤਰ੍ਹਾਂ ਚੱਲਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਤਰੱਕੀ ਐਂ ਕਰਨੀ ਹੈ। ਪਿਓ ਸਾਰਾ ਕੁਛ ਆਪਦੇ ਪੁੱਤ ਨੂੰ ਦੇ ਦਿੰਦਾ, ਮੇਰਾ ਪੁੱਤ ਔਖਾ ਨਾ ਹੋਵੇ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣੇ ਨੂੰ ਕੀ ਕਿਹਾ ਵੀ ਇਸ ਤਰ੍ਹਾਂ ਕਰੀ, ਇਸ ਤਰ੍ਹਾਂ ਕਰੀ, ਜਪ ਜੀ ਸਾਹਿਬ ਇਸ ਤਰ੍ਹਾਂ ਕਰਨੀ ਹੈ, ਸਾਰੀ ਮਰਿਆਦਾ ਸਮਝਾਈ। ਉਦੋਂ ਗੁਰੂ ਤੇ ਚੇਲੇ ਦੇ ਸਵਾਲ ਸੁਣਨ ਵਾਲੇ ਹੁੰਦੇ ਨੇ ਬਚਨ, ਐਨ ਆਪਦਾ ਕਾਲਜਾ ਕੱਢ ਕੇ ਦੇ ਦਿੰਦਾ ਗੁਰੂ, ਸਾਰੀ ਰੂਹ, ਸਾਰਾ ਦਾ ਸਾਰਾ ਇੰਜਣ ਹੁੰਦਾ ਨਾ ਜਿਵੇਂ ਕਿਸੇ ਵੀ ਸਰੀਰ ਦੂਜੇ ਵਿੱਚ ਫਿੱਟ ਕਰਨਾ, ਗੁਰੂ ਸਾਰੀ ਜੋਤ ਆਪਦੇ ਚੇਲੇ ਵਿੱਚ ਟਿਕਾ ਦਿੰਦਾ। ਕੀ ਲੁਕੋ ਕੇ ਰੱਖੂਗਾ ਗੁਰੂ? ਉਹ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ, ਸਾਡੇ ਫਾਇਦੇ ਵਾਸਤੇ ਹੁੰਦੀਆਂ ਨੇ। ਫਿਰ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੋ ਸਰੀਰ ਛੱਡਿਆ, ਸਰੀਰ ਛੱਡ ਕੇ ਛੱਡਿਆ ਹੀ ਨਹੀਂ, ਸਰੀਰ ਅਲੋਪ ਹੀ ਕਰ ਲਿਆ ਸੀ ਮਹਾਰਾਜ ਨੇ। ਤੱਤਾਂ ਵਿੱਚ ਤੱਤ ਸਮਾ ਗਏ ਸੀਗੇ, ਮਿੱਟੀ ਵਿੱਚ ਮਿੱਟੀ ਮਿਲਾ ਲਈ, ਪੌਣ ਵਿੱਚ ਪੌਣ ਮਿਲਾ ਲਿਆ, ਅੱਗ ਵਿੱਚ ਅੱਗ ਮਿਲਾਈ, ਸਾਰਾ ਤੱਤ ਹੀ ਤੱਤਾਂ ਵਿੱਚ ਤੱਤ ਮਿਲਾ ਲਏ, ਸੱਚੇ ਪਾਤਸ਼ਾਹ ਸਰੀਰ ਮਿਲੇ ਹੀ ਨਹੀਂ।
ਜਿਹੜੇ ਅੱਜ ਵਾਲੇ ਭੌਂਕਦੇ ਨੇ ਨਾ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸਰੀਰ ਕਹਿੰਦੇ ਕਿਡਨੈਪ ਕਰ ਲਿਆ, ਕਮਾਲ ਦੀ ਗੱਲ ਹੋ ਗਈ। ਇਹ ਇਹ ਗੁਰੂ ਦੇ ਇੱਕ ਸ਼ਰਧਾ ਵਾਲੀਆਂ ਗੱਲਾਂ ਨੇ ਕਿਤੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਮੁੱਠੀ ਵਿੱਚ ਹੈ ਸਾਰਾ ਸੰਸਾਰ, ਉਹਨੂੰ ਕਿਡਨੈਪ ਕੌਣ ਕਰ ਲੂਗਾ? ਜਿਹਨੂੰ ਕਿਡਨੈਪ ਹੀ ਕਰਕੇ ਲਿਆ, ਗੁਰੂ ਕੀ ਹੋਇਆ ਫਿਰ? ਸੋ ਹਰਨ ਭਰਨ ਨੇਤਰ ਜਾ ਕਾ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਸੋ ਇਸ ਤਰ੍ਹਾਂ ਕਰਕੇ ਗੁਰੂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਰੀਰ ਅਲੋਪ ਕਰਨ ਵੇਲੇ ਪਹਿਲਾਂ ਲਿਪਿਆ ਪੋਚਿਆ ਸਮਾਰ ਕੇ, ਜੋ ਕੱਚੇ ਘਰ ਹੁੰਦੇ ਸੀ ਉਦੋਂ ਵੀ ਅਸੀਂ ਸੁੱਚਾ ਸਥਾਨ ਬਣਾ ਕੇ ਜਪ ਕੀਤਾ, ਫਿਰ ਸਰੀਰ ਅਲੋਪ ਕੀਤਾ। ਜਦੋਂ ਜ਼ਾਹਰ ਕਰੋ, ਯਾਦ ਕਰੋਗੇ ਗੁਰੂ ਨਾਨਕ ਪਾਤਸ਼ਾਹ ਪ੍ਰਗਟ ਸ਼ਬਦ ਦੇ ਵਿੱਚ ਹੀ ਇਹ ਜਪਜੀ ਸਾਹਿਬ ਉਦੋਂ ਗੁਰੂ ਨਾਨਕ ਨੇ ਵਰਤੇ। ਫਿਰ ਜਦੋਂ ਗੁਰੂ ਅੰਗਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਰੀਰ ਛੱਡਿਆ, ਉੱਥੇ ਵੀ ਪਾਣੀ ਦੇ ਵਿੱਚ ਸੱਚੇ ਪਾਤਸ਼ਾਹ ਨਦੀ ਦੇ ਵਿੱਚ ਮਹਾਰਾਜ ਨੇ ਲੋਪ ਕੀਤਾ ਆਪ। ਜਦੋਂ ਤੱਤੀ ਤਵੀ ਤੇ ਬਿਠਾਉਣ ਤੋਂ ਬਾਅਦ ਕਹਿੰਦੇ ਮਹਾਰਾਜ ਕਹਿੰਦੇ ਅਸੀਂ ਇਸ਼ਨਾਨ ਕਰਨਾ ਹੈ, ਸਰੀਰ ਵਿੱਚ ਹੀ ਲੋਪ ਕਰ ਲਿਆ ਸੀ ਸੱਚੇ ਪਾਤਸ਼ਾਹ। ਇਹ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਜਿਹੜੇ ਪੰਜ ਗੁਰਸਿੱਖ ਗਏ ਸੀ ਨਾ, ਉਹਨਾਂ ਦੇ ਹੁੰਦਿਆਂ ਦੀਆਂ ਗੱਲਾਂ ਨੇ। ਜਪਜੀ ਸਾਹਿਬ ਦੀ ਤਾਕਤ ਹੈ ਇਹ, ਕਿਉਂ ਗੁਰੂਆਂ ਨੇ ਜਪਜੀ ਸਾਹਿਬ ਛੱਡੀ ਨਹੀਂ। ਫਿਰ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜਪਜੀ ਦਾ ਮਹਾਤਮ ਕਹਿੰਦੇ ਨੇ, ਕਹਿੰਦੇ ਤੀਨ ਵਾਰ ਗੁਰ ਇਵ ਕਹੀ ਇਹ ਜਪ ਰਤਨ ਅਮੋਲ। ਤਿੰਨ ਵਾਰੀ ਕਿਹਾ ਗੁਰੂ ਗੋਬਿੰਦ ਸਿੰਘ ਨੇ, ਭਾਈ ਇਹ ਜਪਜੀ ਸਾਹਿਬ ਬੜਾ ਅਮੋਲ ਅਮੁੱਲਕ ਰਤਨ ਹੈ। ਜਾਂ ਤੇ ਮੁਝ ਕੋ ਭੇਟਿਓ ਇਹੀ ਅੰਤ ਕੋ ਚੋਲ। ਹਰ ਸਮੇਂ ਹਰ ਹਰ ਇੱਕ ਬੰਦੇ ਨੂੰ ਇਹ ਸਹਾਈ ਹੁੰਦਾ ਹੈ। ਏਕੋ ਓੰਕਾਰ ਕਹੋ ਪੁਨ ਸਤਿਗੁਰ ਪ੍ਰਸਾਦ, ਸਤਨਾਮ ਕਰਤਾ ਪੁਰਖ ਜਪੈ ਜਪ ਅਹਿਲਾਦ, ਜਪੈ ਜਪ ਤਨ ਤਾਪ ਖਪ ਅਰਬਲਾ ਬਧ ਜਾਏ। ਕਹਿੰਦੇ ਮਹਾਰਾਜ ਇਹ ਜਪ ਦੀ ਵਿੱਚ ਇੰਨੀ ਤਕੜੀ ਸ਼ਕਤੀ ਹੈ ਨਾ, ਇਹ ਬੰਦੇ ਦੀ ਉਮਰ ਨੂੰ ਵੀ ਵਧਾ ਦਿੰਦਾ ਹੈ। ਅਰਬਲਾ ਵੱਧ ਜਾਏ ਕਰੈ ਕਾਮਨਾ ਜਥਾ ਉਹ ਤਥਾ ਜਾਪ ਤੇ ਪਾਏ ਕਾਮਨਾ। ਕਹਿੰਦੇ ਜੇ ਕੋਈ ਕਾਮਨਾ ਧਰੇ ਨਾ, ਆਸਾ ਕਰੇ, ਦਸਵੇਂ ਪਾਤਸ਼ਾਹ ਕਹਿੰਦੇ ਨੇ ਉਹ ਜਪਜੀ ਸਾਹਿਬ ਤੋਂ ਲੈ ਲਓ। ਕਹਿੰਦੇ ਜਪਜੀ ਸਾਹਿਬ 'ਚ ਐਡੀ ਵੱਡੀ ਸ਼ਕਤੀ ਹੈ। ਹੂੰ ਨਾਰੀ ਸੁਤ ਕੋ ਸੁਤ ਕੇ ਕਾਰਨੇ ਅੱਖੇ ਅੱਖੇਰ ਜਪ ਅਰਧੈਨ। ਕਹਿੰਦੇ ਜਿਹਨੂੰ ਪੁੱਤਰ ਦੀ ਲੋੜ ਹੈ, ਨਾਰੀ ਦੀ ਭਾਵ ਕਿਸੇ ਦਾ ਵਿਆਹ ਨਹੀਂ ਹੁੰਦਾ, ਉਹ ਇਹਦਾ ਜਾਪ ਕਰੇ। ਨਾਰੀ ਸੁਤ ਕੇ ਕਾਰਨੇ ਅੱਖੇਰ ਜਪ ਅਰਧੈਨ, ਸਕਲ ਕਾਮ ਸਾਧਨ ਸਿੱਧੈ, ਸਾਧਕ ਸੁਖ ਬਹੁਤ ਚੈਨ। ਕਹਿੰਦੇ ਜਿਹੜੀ ਵੀ ਕਾਮਨਾ ਧਾਰ ਕੇ ਤੁਸੀਂ ਅਧਿਐਨ ਕਰੋਗੇ, ਆਰਾਧਨਾ ਕਰੋਗੇ, ਤੁਹਾਨੂੰ ਸਭ ਕੁਝ ਮਿਲੇਗਾ। ਸੱਚੇ ਪਾਤਸ਼ਾਹ ਸਗਲ ਕਾਮ ਸਾਧਨ ਸਿੱਧ ਹੈ, ਸਾਰੀਆਂ ਕਾਮਨਾਵਾਂ ਦੇ ਵਿੱਚ। ਦਸਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਕਨਾਤ ਲਗਾ ਕੇ ਨਾ ਮਹਾਰਾਜ ਕਹਿੰਦੇ ਅਸੀਂ ਭਾਈ ਹੁਣ ਤੁਹਾਡੇ ਅੱਖਾਂ ਤੋਂ ਓਹਲੇ ਹੋਣਾ ਹੈ, ਪਰ ਰਹਾਂਗੇ ਤੁਹਾਡੇ ਅੰਗ ਸੰਗ, ਸਦਾ ਅੰਗ ਸੰਗ। ਉਦੋਂ ਵੀ ਜਪਜੀ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪੜ੍ਹੀ ਸੀਗੀ। ਫੇਰ ਆ ਜਾਓ ਬਾਬਾ ਆਤਰ ਸਿੰਘ ਜੀ ਹਜੂਰ ਸਾਹਿਬ ਨੰਦੇੜ ਵਿਖੇ, ਉੱਥੇ ਦੋ ਸੌ ਪਾਠ ਰੋਜ਼ ਬਾਬਾ ਆਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਉਹ ਕਰਦੇ ਰਹੇ ਸੀਗੇ ਦੋ ਸੌ ਪਾਠ ਰੋਜ਼। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਨ ਸ਼ਹੀਦ ਸੌ ਪਾਠ ਰੋਜ਼ ਕਰਦੇ ਹੁੰਦੇ ਸੀਗੇ, ਸੌ ਪਾਠ। ਇਹ ਦਾਸ ਨੇ ਵੀ ਕੀਤਾ ਸੰਗਤ ਜੀ, ਥੋੜਾ ਚਿਰ ਕੀਤਾ ਪਰ ਮੈਂ ਜ਼ਿਆਦਾ ਨਹੀਂ ਕੀਤਾ। ਸੌ ਪਾਠ ਬਹੁਤਾ ਚਿਰ ਨਹੀਂ ਕੀਤਾ ਪਰ ਕੀਤਾ ਹੈ, ਦੇਖੀ ਹੈ ਵੀ ਤਾਕਤ ਹੈਗੀ ਇਹਦੇ ਵਿੱਚ। ਕਿਉਂ ਜਿਹੜੇ ਸਾਡੇ ਮਹਾਪੁਰਸ਼ਾਂ ਨੇ ਕਰਿਆ ਨਾ, ਉਹ ਕਰਕੇ ਸਾਨੂੰ ਦਿਖਾਤਾ, ਉਹ ਸਾਨੂੰ ਕਰ ਲੈਣਾ ਚਾਹੀਦਾ ਹੈ। ਉਹਨਾਂ ਦੇ ਉਹਨਾਂ ਦੇ ਗ੍ਰੰਥ ਪੜ੍ਹੋ, ਉਹਨਾਂ ਦੀਆਂ ਸਾਖੀਆਂ ਸੁਣੋ। ਫਿਰ ਜਪਜੀ ਸਾਹਿਬ ਦਾ ਸਾਰੇ ਦਾ ਤਾਂ ਮਹਾਤਮ ਫਾਇਦਾ ਫਲ ਹੈਗਾ ਹੀ ਹੈ। ਇਹ ਤਾਂ ਕੱਲੀ ਕੱਲੀ ਪੌੜੀ ਦਾ ਵੀ ਅਲੱਗ-ਅਲੱਗ ਮਹਾਤਮ ਹੈ। ਇੱਕ ਪੌੜੀ ਦਾ ਕਰੋਗੇ ਉਹਦਾ ਸਵਾ ਲੱਖ ਪਾਠ ਕਰ ਲਓ। ਇੱਕ ਮਾਤਾ ਜੀ ਦਾ ਕੇਸ ਹੀ ਨਹੀਂ ਜਿੱਤਿਆ ਜਾਂਦਾ ਸੀਗਾ, ਉਹ ਇੱਕ ਪੌੜੀ ਕਰੀ, ਫਿਰ ਉਹਨੇ ਆਨੰਦ ਵੱਜ ਗਿਆ, ਵਧੀਆ ਹੋ ਗਈ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ ਦੀ, ਜਿੱਤ ਗਈ ਉਹ। ਇੱਕ ਦੋ ਹੈਗੇ ਹੋਰ ਸਾਡੇ ਕੋਲ ਹੈਗੇ ਨੇ ਇਸ ਤਰ੍ਹਾਂ ਦੇ ਸਬੂਤ, ਕਈਆਂ ਦੀ ਯਾਦ ਰਹਿ ਜਾਂਦੇ ਨੇ, ਕਈਆਂ ਦੇ ਯਾਦ ਵੀ ਨਹੀਂ, ਕਿਉਂਕਿ ਮਹਾਨ ਬਾਣੀਆਂ ਮਹਾ ਬਹੁਤ ਸੰਗਤ ਪੜ੍ਹਦੀ ਹੈ, ਕਿਹਦਾ ਕਿਹਦਾ ਯਾਦ ਰੱਖਾਂਗੇ। ਤਾਰੇ ਗਨੇ ਜਾਤ ਹੈ, ਤਾਰੇ ਨਾ ਗਨਾਤ ਹੈ। ਜਿਵੇਂ ਮਹਾਰਾਜ ਕਹਿੰਦੇ ਤਾਰੇ ਤਾਂ ਕੋਈ ਗਿਣ ਸਕਦਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜਿਹੜੇ ਬਾਣੀ ਨੇ ਤਾਰੇ ਨੇ, ਉਹ ਤਾਰੇ ਹੋਏ ਨਹੀਂ ਗਿਣੇ ਸਕਦੇ, ਇੰਨੇ ਗਿਣੇ ਜਾ ਸਕਦੇ, ਇੰਨੇ ਜ਼ਿਆਦੇ ਤਾਰੇ ਨੇ ਨੇ ਤਾਰੇ ਤਾਂ ਕੋਈ ਗਿਣ ਸਕਦਾ, ਪਰ ਗੁਰੂ ਨਾਨਕ ਦੇ ਤਾਰੇ ਹੋਏ, ਜਪਜੀ ਸਾਹਿਬ ਦੇ ਤਾਰੇ ਹੋਏ ਨਹੀਂ ਗਿਣੇ ਜਾਂਦੇ, ਇੰਨੇ ਇੰਨੇ ਅਣਗਿਣਤ ਤਾਰੇ ਮਹਾਰਾਜ ਪਾਤਸ਼ਾਹ ਮਹਾਰਾਜ ਨੇ। ਸੋ ਜਿਨ੍ਹਾਂ ਨੇ ਬਾਣੀ ਦਾ ਅਭਿਆਸ ਕਰਿਆ ਉਹਨਾਂ ਦੇ ਅੰਦਰ ਹੀ ਚੱਲਦੀ ਰਹਿੰਦੀ ਆ, ਪਿਆਂ ਪਿਆਂ ਦੇ ਸੁੱਤੇ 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 ਪਈ ਰਹਿੰਦੀ ਹੈ। ਕਈ ਬੰਦੇ ਇਸ ਤਰ੍ਹਾਂ ਦੇ ਨੇ ਜਪਜੀ ਸਾਹਿਬ ਪੜ੍ਹੀ ਜਾਂਦੇ ਨੇ, ਰਾਤ ਨੂੰ ਪੈਣ ਲੱਗੇ ਪੜ੍ਹੀ ਜਾਂਦੇ ਨੇ, ਜੇ ਅਸੰਖ ਵਾਲੀ ਪੌੜੀ ਤੇ ਉਹ ਰੁਕ ਗਏ ਵੀ ਸੰਖ ਜਪ ਸੰਖ ਭਾਉ ਇੱਥੇ ਰੁਕ ਗਏ, ਉਹ ਸਾਰੀ ਰਾਤ ਉੱਥੇ ਹੀ ਚੱਲੀ ਜਾਂਦਾ, ਜੇ ਸਵੇਰੇ ਉੱਠਦੇ ਨੇ ਉਹੀ ਪੌੜੀ ਮੂੰਹ ਵਿੱਚ ਹੁੰਦੀ ਹੈ। ਬਹੁਤ ਵੱਡੀ ਗੱਲ ਹੈ। ਸੁਪਨੇ ਹੂੰ ਬੁਰੜਾਏ ਕੈ ਮੁਖ ਤੇ ਨਿਕਸੈ RAM, ਕਹਿੰਦੇ ਸੁਪਨੇ ਵਿੱਚ ਵੀ ਉੱਠਦਿਆਂ ਜਾਗਦੇ ਜਿਹੜਾ ਬਹੁਤ ਵੱਡੀ ਗੱਲ ਹੈ। ਕਬੀਰ ਸਾਹਿਬ ਕਹਿੰਦੇ ਮੇਰੇ ਚੰਮ ਦੀਆਂ, ਮੇਰੇ ਸਰੀਰ ਦੀਆਂ ਜੁੱਤੀਆਂ ਮੈਂ ਬਣਾ ਕੇ ਉਹਨੂੰ ਦੇਵਾਂ। ਇਹ ਬਾਣੀ ਦੀ ਸ਼ਕਤੀ ਆ। ਜਿਹੜੀ ਮਨੋਕਾਮਨਾ। ਹੁਣ ਇੱਕ ਮੁੰਡਾ ਸੀਗਾ, ਉਹ ਮੁੰਡਾ ਤਾਂ ਆਪਾਂ ਕਹਿ ਵੀ ਨਹੀਂ ਸਕਦੇ ਗੁਰਸਿੱਖ ਨੂੰ, ਮੁੰਡਾ ਤਾਂ ਮੁੰਨਿਆ ਹੋਇਆ ਹੁੰਦਾ ਵੈਸੇ, ਤੁਹਾਨੂੰ ਇਹ ਵੀ ਤੁਹਾਨੂੰ ਗਿਆਨ ਦੀ ਗੱਲ ਦੱਸਦਾ। ਤੇ ਮੁੰਡਨ ਕਰਨ ਵਾਲੇ ਮੁੰਡਾ ਉਹ ਹੈਗੇ ਸੀ ਗੁਰਸਿੱਖ ਬੱਚਾ, ਤੇ ਉਹ ਕਾਫੀ ਉਮਰ ਹੋ ਗਈ ਸੀ, ਕਹਿੰਦਾ ਵਿਆਹ ਹੀ ਨਹੀਂ ਹੁੰਦਾ ਹੈਗਾ। ਉਹਨੇ ਫਿਰ ਪੱਚੀ ਪਾਠ ਸ਼ੁਰੂ ਕਰ ਦਿੱਤੇ ਰੋਜ਼ ਦੇ। ਪੱਚੀ ਪਾਠ ਜਦੋਂ ਸ਼ੁਰੂ ਕੀਤੇ, ਤਿੰਨ ਮਹੀਨੇ ਕੀਤੇ ਉਹਨੇ, ਹੋਈ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ। ਜਦੋਂ ਉਹਦੀ ਵਿਆਹ ਹੋਇਆ, ਇੰਨਾ ਸੋਹਣੀ ਸੱਚੇ ਪਾਤਸ਼ਾਹ ਨੇ ਜੋੜੀ ਬਣਾਈ ਨਾ, ਦੇਖਣ ਨੂੰ ਐ ਲੱਗੇ ਵੀ ਇਹ ਇੱਕੋ ਜਿਹਾ ਨਕਸ਼ਾ ਇਹਨਾਂ ਦਾ।
ਜਿਹੜਾ ਥੋੜ੍ਹੀ ਜਿਹੀ ਜ਼ਮੀਨ ਸੀ ਉਹਦੇ ਕੋਲੇ, ਪਰ ਜਿਹੜੀ ਇਹ ਜਾਇਦਾਦ ਹੈ, ਇਹ ਵੱਡੀ ਜਿਹੜੀ ਵੱਡੀ ਉਹ ਹੈ ਨਾ ਸੰਪਤੀ, ਇਹ ਧਨ ਦੌਲਤ, ਇਹ ਸਭ ਤੋਂ ਵੱਡਾ, ਇਹੋ ਇਹੋ ਧਨ ਅਖੁੱਟ ਨਾ ਨਖੁੱਟੈ ਨਾ ਜਾਏ। ਜਦੋਂ ਇਹ ਆ ਜਾਂਦਾ ਨਾ ਬਾਣੀ ਦਾ ਖਜ਼ਾਨਾ, ਫਿਰ ਸਾਰੀਆਂ ਜਾਇਦਾਦਾਂ, ਜ਼ਮੀਨਾਂ ਨੂੰ, ਸੰਪਤੀ ਨੂੰ ਲੁਕੋ ਲੈ, ਇਹ ਮੁੱਖ ਹੋ ਜਾਂਦੀ ਹੈ, ਐਡੀ ਤਾਕਤ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਸਿਫਤ ਸਲਾਹ ਇਸੇ ਵਿੱਚ ਹੈ। ਕਹਿੰਦੇ ਜਿਹਨੂੰ ਕਹਿੰਦੇ ਸਿਫਤ ਸਲਾਹ, ਸਿਫਤਾਂ ਕਰਨੀਆਂ, ਸਲਾਹੁਣਾ, ਇਹ ਬਾਣੀ ਦੀ ਜਿਹਨੂੰ ਤੁਕਾਂ, ਬਾਣੀ ਦੀਆਂ ਜਿਹਨੂੰ ਜਾਪ ਮਿਲ ਜਾਣ, ਉਹ ਪਾਤਸ਼ਾਹਾਂ ਦੇ ਪਾਤਸ਼ਾਹ ਬਣ ਜਾਂਦੇ ਨੇ। ਔਰ ਗੁਰੂ, ਜਿਹੜੇ ਗੁਰੂ ਹੋਏ ਨੇ ਆਪਣੇ, ਉਹ ਬਾਣੀ ਦੇ ਕਰਕੇ ਸੀਗੇ, ਬਾਣੀ ਕਰਕੇ ਪ੍ਰਮਾਤਮਾ ਨਾਲ ਮਿਲੇ ਸੀ, ਇੱਕ ਮਿੱਕ ਹੋ ਗਏ ਉਹ, ਉਹੀ ਸਾਨੂੰ ਦਿਖ ਗਏ ਨੇ। ਮਹਾਰਾਜ ਕਹਿੰਦੇ ਇਹ ਭਾਈ ਆਪਦੀ ਸਾਰੀ ਜਿਹੜੀ ਸੰਪਤੀ ਤੁਹਾਨੂੰ ਦਿੰਨੇ ਆ ਬਾਣੀ ਦੀ, ਇਹ ਉਹ ਧਨ ਅਖੁੱਟ, ਇਹ ਮੁੱਕਦਾ ਨਹੀਂ। ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਇਹ ਸ਼ਬਦ ਵਿੱਚੋਂ ਸ੍ਰਿਸ਼ਟੀ ਪੈਦਾ ਹੋਈ ਹੈ। ਕਹਿੰਦੇ ਸ਼ਬਦ ਤੁਸੀਂ ਜਪ ਲਓ, ਤੁਹਾਡੇ ਕੋਈ ਕਮੀ ਨਹੀਂ ਰਹਿਣੀ। ਪਰ ਅਸੀਂ ਡੋਲ ਜਾਂਦੇ ਹਾਂ, ਕੋਈ ਆ ਗਿਆ ਕਹਿੰਦੇ ਡੋਲ ਜਾਂਦੇ ਹਾਂ। ਮਹਾਰਾਜ ਕਹਿੰਦੇ ਅਰਦਾਸ ਕਰ ਲਿਆ ਕਰ ਕਿਵੇਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹ ਆਪਣੇ ਵਾਸਤੇ ਡੋਲਣ ਵਾਲੇ ਵਾਸਤੇ ਹੈ ਪੰਕਤੀ, ਹੋਰ ਗੁਰੂਆਂ ਵਾਸਤੇ ਨਹੀਂ। ਗੁਰੂ ਤਾਂ ਡੋਲਦੇ ਨਹੀਂ ਹੈਗੇ, ਉਹ ਤਾਂ ਡੋਲਣ ਵਾਲਿਆਂ ਨੂੰ ਟਿਕਾਉਣ ਵਾਲੇ ਨੇ, ਉਹਨਾਂ ਸਾਹਮਣੇ ਤਾਂ ਅਰਦਾਸ ਕਰਨੀ ਆ ਆਪਾਂ ਨੇ। ਇਸ ਕਰਕੇ ਜਪ ਜੀ ਦਾ ਬੜਾ ਮਹਾਤਮ ਹੈ। ਪੁੱਤਰ ਦੀ ਦਾਤ, ਧਨ ਦੌਲਤ ਦੀ ਦਾਤ, ਰੋਗ ਕੱਟਣੇ, ਸਭ ਕੁਛ ਹੈ। ਲੇਕਿਨ ਸਾਡੇ ਕਰਮ ਬਹੁਤ ਜ਼ਿਆਦਾ ਮਾੜੇ ਨੇ, ਅਸੀਂ ਪਹਿਲੇ ਡੋਲ ਜਾਂਦੇ ਹਾਂ ਵੀ ਐਂ ਹੋ ਪਤਾ ਨਹੀਂ ਬਾਣੀ ਬਾਣੀ ਸ਼ਕਤੀ ਨਹੀਂ ਦਿਖਾਉਂਦੀ। ਭਾਈ ਮਤੀ ਦਾਸ ਨੂੰ ਕੀ ਸੀਗਾ? ਉਹਦੇ ਕੋਲ ਇਹੀ ਬਾਣੀ ਸੀ ਜਪਜੀ ਸਾਹਿਬ ਦੀ। ਉਹਨਾਂ ਨੂੰ ਕਹਿੰਦੇ ਜਦੋਂ ਸਰੀਰ ਚੀਰਿਆ ਗਿਆ, ਇੱਧਰਲੇ ਪਾਸੋਂ ਵੀ ਜਪਜੀ ਸਾਹਿਬ ਦਾ ਆਵਾਜ਼ ਆ ਰਹੀ ਹੈ ਚੀਰੇ ਹੋਏ ਸਰੀਰ ਵਿੱਚੋਂ ਐ, ਇੱਧਰਲੇ ਪਾਸੋਂ ਵੀ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ, ਇੱਧਰਲੇ ਫਾੜ ਫਾੜ ਵਿੱਚੋਂ ਵੀ, ਦੋਨਾਂ ਪਾਸੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ। ਉਹ ਕਾਹਦੀ ਸ਼ਕਤੀ ਸੀ? ਜਪਜੀ ਸਾਹਿਬ ਦੀ, ਜਿਹੜੀ ਮਤੀ ਦਾਸ ਜੀ ਨੇ ਪੜ੍ਹੀ ਹੈ। ਭਾਈ ਮਤੀ ਦਾਸ ਜੀ ਨੇ, ਬਾਬਾ ਮਤੀ ਦਾਸ ਜੀ ਨੇ, ਸ਼ਹੀਦ ਮਤੀ ਦਾਸ ਜੀ ਨੇ, ਉਹੀ ਜਪਜੀ ਸਾਹਿਬ ਸਾਡੇ ਕੋਲ ਆ। ਸਾਡੇ ਵਾਲੀ ਬਾਣੀ ਕੁਛ ਕਰਦੀ ਨਹੀਂ, ਉਹਨਾਂ ਵਾਲੀ ਦੇਖ ਲਓ ਫਿਰ। ਕਿਉਂ? ਸਾਡੀ ਉਨੀ ਸ਼ਰਧਾ ਨਹੀਂ ਹੈਗੀ। ਅਰਦਾਸਾਂ ਕਰਿਆ ਕਰੋ ਮਹਾਰਾਜ ਵੀ ਤੁਹਾਡੇ ਵਾਲੀ ਸ਼ਰਧਾ ਬਣ ਜੇ, ਕਿਰਪਾ ਕਰੋ। ਬਹੁਤ ਸ਼ਕਤੀ ਹੈ ਜਪਜੀ ਸਾਹਿਬ ਦੇ ਵਿੱਚ, ਅਨੇਕਾਂ ਹੀ ਮਹਾਪੁਰਸ਼ਾਂ ਨੇ ਪੜ੍ਹੀ ਹੈ। ਹੋਰ ਤੁਹਾਨੂੰ ਦੱਸ ਦਿੰਦਾ, ਜਿਹੜਾ ਬੰਦਾ ਰੋਜ਼ ਜਪਜੀ ਸਾਹਿਬ ਦੇ ਦਸ ਪਾਠ ਕਰਦਾ ਹੈ, ਮਹੀਨੇ ਬਾਅਦ ਸਾਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਹਿਜ ਪਾਠ ਦਾ ਫਲ ਮਿਲ ਜਾਂਦਾ ਉਹਨੂੰ, ਜਿਹੜਾ ਦਸ ਦਸ ਰੋਜ਼ ਕਰਦਾ, ਰੋਜ਼ ਦਸ ਕਰੇ।
ਕਿੰਨੇ ਹੋ ਗਏ ਫਿਰ? ਦਸ ਦਿਨਾਂ ਦੇ ਤਿੰਨ ਸੌ, ਵੀਹ ਦਿਨਾਂ ਦੇ ਛੇ ਸੌ, ਨੌ ਸੌ ਪਾਠ ਹੋ ਗਿਆ। ਨੌ ਸੌ ਪਾਠ ਹੋ ਜਾਂਦਾ ਮਹੀਨੇ ਦੇ ਵਿੱਚ, ਨੌ ਸੌ ਪਾਠ ਜਪਜੀ ਸਾਹਿਬ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਫਲ ਮਿਲ ਸਕਦਾ ਹੈ ਜੇ ਤੁਸੀਂ ਜੁਗਤੀ ਨਾਲ ਕਰੋਗੇ। ਕਮਾਈ ਕਰੋ ਮਹਾਰਾਜ ਦੇ ਘਰੇ ਕੋਈ ਘਾਟਾ ਨਹੀਂ, ਸਾਡੇ ਵਿੱਚ ਊਣਤਾਈ ਹੈ। ਸਤਿਗੁਰ ਸਾਚਾ ਕਿਆ ਕਰਿਆ ਜੋ ਸਿੱਖਾਂ ਮੈਂ ਚੂਕ, ਕਹਿੰਦੇ ਸਤਿਗੁਰੂ ਕੀ ਕਰਿਆ ਭਾਈ, ਸਿੱਖਾਂ ਵਿੱਚ ਗਲਤੀਆਂ ਨੇ ਮਹਾਰਾਜ ਕਹਿੰਦੇ। ਸੋ ਫਿਰ ਵੀ ਗੁਰੂ ਬਖਸ਼ਣਹਾਰ ਹੈ। ਲੱਗੇ ਰਹੋ ਸੱਚੇ ਪਾਤਸ਼ਾਹ ਮਹਾਰਾਜ। ਜਪਜੀ ਸਾਹਿਬ ਨੂੰ ਐਵੇਂ ਨਾ ਸਮਝੋ, ਇਹ ਤਾਂ ਜਿਹੜੀ ਬਾਣੀ ਨੂੰ ਤੁਸੀਂ ਨਾ, ਜਿਹੜੀ ਬਾਣੀ ਦੀ ਵਡਿਆਈ ਕਰੋਗੇ ਅਪਰੰਪਰ ਪਾਰ ਹੈ, ਬਸ ਸਭ ਹੀ ਫਲ ਮਿੱਠੇ ਨੇ ਗੁਰਬਾਣੀ ਦੇ। ਜਪਜੀ ਸਾਹਿਬ ਮਹਾਮੰਤਰ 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 ਹੈ, ਇਹਨੂੰ ਨਮਸਕਾਰ ਕਰੋ ਜਪਜੀ ਸਾਹਿਬ ਨੂੰ। ਇਹ ਗੁਰੂ ਹੈ, ਗੁਰੂ ਨਾਨਕ ਦੀ ਬਾਂਹ ਹੈ ਇਹ ਜਪਜੀ ਸਾਹਿਬ, ਗੁਰੂ ਨਾਨਕ ਦੀ ਬਾਂਹ ਹੈ। ਜਿਹਦੇ ਜੀਭ ਦੇ ਉੱਤੇ ਗੁਰਬਾਣੀ ਹੈ, ਜਪਜੀ ਸਾਹਿਬ ਹੈ, ਉਹਦੇ ਜੀਭ ਦੇ ਉੱਤੇ ਲੋਕ ਤਾਂ ਕਹਿੰਦੇ ਸਰਸਵਤੀ ਹੈ, ਕਹਿੰਦੇ ਮੂੰਹ ਦੇ ਜ਼ਬਾਨ ਦੇ ਸਰਸਵਤੀ ਬੈਠ ਜਾਂਦੀ ਹੈ। ਮੈਂ ਕਹਿੰਦਾ ਜੇ ਤੁਸੀਂ ਜਪਜੀ ਜਪਜੀ ਸਾਹਿਬ ਕਰੋਗੇ, ਤੁਹਾਡੇ ਤੁਹਾਡੀ ਜੀਭ ਤੇ ਗੁਰੂ ਨਾਨਕ ਬੈਠੂਗਾ। ਸਰਸਵਤੀ ਤਾਂ ਜਿਨ੍ਹਾਂ ਦੇ ਬੈਠਦੀ ਹੈ ਜੀਭ ਦੇ ਉੱਤੇ, ਕਹਿੰਦੇ ਸਰਸਵਤੀ ਸਾਹਿਬ ਵਾਸਾ ਹੋ ਜਾਂਦਾ। ਮੈਂ ਮੈਂ ਬੇਨਤੀ ਕਰਦਾ ਵੀ ਗੁਰੂ ਨਾਨਕ ਬੈਠਦਾ ਤੁਹਾਡੀ ਜੀਭ ਦੇ ਉੱਤੇ। ਭਾਈ ਲੱਖੂ ਸ਼ਾਹ ਕੀ ਸੀਗਾ ਧਾੜਵੀ, ਕਹਿੰਦਾ ਸੀ, ਕਹਿੰਦਾ ਕੱਚਾ ਰਹੂਗਾ ਆਵਾ। ਬੁੱਧੂ ਸ਼ਾਹ ਕਹਿੰਦਾ ਮੈਂ ਅਰਦਾਸ ਕਰੀ ਹੈ, ਗੁਰੂ ਅਰਜਨ ਦੇਵ ਦੀ ਵੀ ਅਰਦਾਸ ਕਰੀ ਹੋਈ, ਲੱਖੂ ਲੱਖੂ ਸ਼ਾਹ ਨੇ ਟਾਲਤੀ ਸੀਗੀ। ਜਦੋਂ ਗਏ ਮਹਾਰਾਜ ਅਰਦਾਸ ਕਰੀ ਸੀ ਤੁਸੀਂ, ਕਹਿੰਦੇ ਮੇਰਾ ਕੱਚਾ ਆਵਾ ਰਹਿ ਗਿਆ, ਇੱਟਾਂ ਕੱਚੀਆਂ ਰਹਿ ਗਈਆਂ। ਕਹਿੰਦਾ ਭਾਈ ਤੂੰ ਉਹਨੂੰ ਪ੍ਰਸ਼ਾਦਾ ਪਾਣੀ ਨਹੀਂ ਛਕਾਇਆ, ਉਹ ਪੱਚੀ ਪਾਠ ਰੋਜ਼ ਜਪਜੀ ਸਾਹਿਬ ਦੇ ਕਰਦਾ ਲੱਖੂ, ਉਹਦੀ ਵੀ ਨਹੀਂ ਮੈਂ ਟਾਲ ਸਕਦਾ। ਮੇਰੀ ਬਾਂਧੀ ਭਗਤ ਛਡਾਵੇ ਬੰਧਿਆ ਭਗਤ ਛੋਟਾ ਮੋਹੇ। ਕਹਿੰਦੇ ਮੇਰੀ ਬੰਧੀ ਹੋਈ ਉਹ ਛਡਾ ਦਿੰਦੇ ਨੇ ਪੱਚੀ ਪਾਠ ਕਰਨ ਵਾਲਾ ਲੱਖੂ ਧਾੜਵੀ, ਜਿਹੜਾ ਮਗਰੋਂ ਭਗਤ ਬਣ ਗਿਆ ਸੀਗਾ, ਗੁਰੂ ਦੇ ਰੂਪ ਹੋ ਜਾਂਦਾ। ਗੁਰੂ ਨਾਨਕ ਗੁਰੂ ਅਰਜਨ ਦੇਵ ਜੀਭ ਤੇ ਬਹਿ ਜਾਂਦਾ ਜਪਜੀ ਸਾਹਿਬ ਦੇ ਪੜ੍ਹਨ ਵਾਲਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।